ਹੁਣ ਇਹ ਤਾਂ ਭਗਵੰਤ ਮਾਨ ਜੀ ਦੱਸ ਸਕਦੇ ਆ ਵੀ ਅਸੀਂ ਵਿਜੇ ਸਿੰਗਲਾ ਨਾਲ ਸੈਟਿੰਗ ਕੀਤੀ ਹੈ ਕੋਈ, ਸਾਡੀ ਪੁਲਿਸ ਨੇ ਸੈਟਿੰਗ ਕੀਤੀ ਹੈ ਜਾਂ ਅਸੀਂ ਝੂਠ ਬੋਲਿਆ ਸੀ। ਮੇਰੇ ਕੋਲ ਸਬੂਤ ਨੇ, ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਔਨ ਕੈਮਰਾ ਕਿਹਾ, ਕਹਿੰਦੇ ਮੇਰੇ ਕੋਲ ਸਬੂਤ ਨੇ, ਤੇ ਕਹਿੰਦੇ ਮੈਂ ਵਿਜੇ ਸਿੰਗਲਾ ਨੂੰ ਸਬੂਤ ਦਿਖਾਏ ਤੇ ਵਿਜੇ ਸਿੰਗਲਾ ਮੇਰੇ ਕੋਲ ਵੀ ਮੰਨਿਆ ਵੀ ਅਸੀਂ ਪੈਸੇ ਮੰਗੇ ਆ। ਤੇ ਹੁਣ ਉਸ ਤੋਂ ਬਾਅਦ ਕਿੱਧਰ ਗਿਆ ਕਬੂਲਨਾਮਾ, ਕਿੱਧਰ ਗਈ ਉਹ ਰਿਕਾਰਡਿੰਗ, ਔਰ ਕਿੱਧਰ ਗਏ ਮੁੱਖ ਮੰਤਰੀ ਸਾਹਿਬ ਨੇ ਕੀ ਬਿਆਨ ਦਰਜ ਕਰਾਏ ਆਪਦੇ? ਜਿਵੇਂ ਉਦੋਂ ਵੀਡੀਓ ਬਣਾ ਬਣਾ ਕੇ ਸਾਰੇ ਦੇਸ਼ ਦੇ ਵਿੱਚ ਤੁਸੀਂ ਵਾਇਰਲ ਕਰ ਰਹੇ ਸੀ ਕਿ ਅਸੀਂ ਆਪਦਾ ਇੱਕ ਮੰਤਰੀ ਫੜ ਲਿਆ, ਤੇ ਹੁਣ ਕਿਉਂ ਨਹੀਂ ਕੀਤੇ? ਹੁਣ ਵੀਡੀਓ ਬਣਾ ਕੇ ਕਹੋ ਨਾ ਕਿ ਅਸੀਂ ਆਪਦੇ ਮੰਤਰੀ ਨੂੰ ਕਲੀਨ ਚਿੱਟ ਦੇਤੀ। ਮੁੱਖ ਮੰਤਰੀ ਸਾਹਿਬ ਦੱਸਣ ਵੀ ਭਾਈ ਮੈਂ ਝੂਠ ਬੋਲਿਆ ਸੀਗਾ, ਵੀ ਮੈਂ ਝੂਠ ਬੋਲਿਆ ਸੀ, ਬਾਈ ਇਲੈਕਸ਼ਨ ਸੀਗੀ ਤੇ ਕੋਈ ਕੇਸ ਨਹੀਂ ਸੀਗਾ ਭ੍ਰਿਸ਼ਟਾਚਾਰ ਦਾ, ਵੀ ਅਸੀਂ ਝੂਠ ਬੋਲ ਕੇ ਬੰਦਾ ਫਾਈਲ ਕਰਕੇ ਇਦਾਂ ਕੀਤਾ ਸੀਗਾ ਤੇ ਹੁਣ ਅਸੀਂ ਕਲੋਜ਼ਰ ਰਿਪੋਰਟ ਫਾਈਲ ਕਰਤੀ। ਜਾਂ ਫਿਰ ਇਹ ਕਹਿਣ ਵੀ ਭਾਈ ਉਦੋਂ ਸਾਡੇ ਕੋਲ ਸਬੂਤ ਹੈਗੇ ਸੀਗੇ ਤੇ ਹੁਣ ਅਸੀਂ ਸੈਟਿੰਗ ਕਰ ਲਈ ਇਹਦੇ ਨਾਲ।
ਸੁੱਚਾ ਸਿੰਘ ਛੋਟੇਪੁਰ ਨੂੰ ਪਾਰਟੀ ਚੋਂ ਕੱਢ ਦਿਆ, ਉਹਨਾਂ ਲਈ ਵੀ ਕਹਿੰਦੇ ਕਿ ਸਾਡੇ ਕੋਲੇ ਕੋਈ ਸਬੂਤ ਆਇਆ ਤਾਂ ਅਸੀਂ ਪਾਰਟੀ ਦੇ ਵਿੱਚੋਂ ਕੱਢਤਾ। ਇਹਨਾਂ ਦੀ ਸਰਕਾਰ ਵੀ ਬਣ ਗਈ, ਸਰਕਾਰ ਚੱਲ ਵੀ ਰਹੀ ਹੈ, ਪਰ ਉਹ ਸਬੂਤ ਨਹੀਂ ਹਾਲੇ ਤੱਕ ਪੇਸ਼ ਹੋਏ। ਕੀ ਲੱਗਦਾ ਵੀ ਸਬੂਤ ਕਿੱਥੋਂ ਆਉਂਦੇ ਆ ਤੇ ਕਿੱਧਰ ਜਾਂਦੇ ਆ ਫਿਰ ਸਾਰੇ?
ਕਿ ਜਿਹੜੇ ਵੀ ਇਸ ਪਾਰਟੀ ਦੇ ਵਿੱਚ ਹੈਗੇ ਨੇ ਇਹ ਕਿਸੇ ਦੇ ਸਕੇ ਨਹੀਂ, ਇਹ ਤੁਹਾਡੇ ਤੇ ਝੂਠੇ ਇਲਜ਼ਾਮ ਵੀ ਲਾ ਸਕਦੇ ਆ, ਇਹ ਤੁਹਾਨੂੰ ਜਦੋਂ ਸੈਟਿੰਗ ਹੋ ਗਈ ਬਰੀ ਵੀ ਕਰ ਸਕਦੇ ਆ, ਅੰਦਰ ਵੀ ਦੇ ਸਕਦੇ ਆ, ਬਾਹਰ ਵੀ ਕੱਢ ਸਕਦੇ ਆ। ਕੋਈ ਇਹਨਾਂ ਦਾ ਦੀਨਮਾਨ ਨਹੀਂ ਹੈਗਾ ਪਾਰਟੀ ਦਾ, ਨਾ ਭਗਵੰਤ ਮਾਨ ਦਾ ਕੋਈ ਦੀਨਮਾਨ ਹੈ। ਲੋਕਾਂ ਨੂੰ ਤਾਂ ਇਹੀ ਹੋ ਗਿਆ ਨਾ ਕਿ ਦੇਖੋ ਕਿੰਨੀ ਵਧੀਆ ਪਾਰਟੀ ਆਪਦੇ ਮੰਤਰੀ ਦੇ ਖਿਲਾਫ ਇਹਨਾਂ ਨੇ ਐਕਸ਼ਨ ਕਰ ਲਿਆ, ਪਰ ਤੁਸੀਂ ਇਹ ਦੇਖੋ ਵੀ ਕਰਦੇ ਕੀ ਨੇ ਇਹ। ਕੋਈ ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਹੁਣ ਅਮਿਤ ਰਤਨ ਦੀ ਗੱਲ ਹੋਈ ਸੀ ਬਠਿੰਡੇ, ਫੜਨਾ ਪਿਆ ਸੀ ਇਹਨਾਂ ਨੂੰ, ਹਾਲਾਂਕਿ ਇੱਕ ਵਾਰ ਤਾਂ ਕਲੀਨ ਚਿੱਟ ਦੇਤੀ ਸੀ ਰਾਤ ਨੂੰ ਜਦੋਂ ਤੱਕ ਉਹ ਰਿਕਾਰਡਿੰਗ ਨਹੀਂ ਆਈ ਸੀ ਇਹਦੀ ਭ੍ਰਿਸ਼ਟਾਚਾਰ ਦੀ, ਅਮਿਤ ਰਤਨ ਦੀ, ਪਰ ਉਸ ਤੋਂ ਬਾਅਦ ਕੇਸ ਕਰਨਾ ਪਿਆ ਜਦੋਂ ਰਿਕਾਰਡਿੰਗ ਆ ਗਈ। ਕਿੱਥੇ ਹੈ ਕੇਸ ਉਹ? 58 ਕਰੋੜ ਦਾ ਟੈਂਡਰ ਸੀਗਾ ਜਿਹਦੇ ਵਿੱਚ 2% ਕਰਪਸ਼ਨ ਮੰਗੀ ਸੀ, ਰਿਸ਼ਵਤ ਮੰਗੀ ਗਈ ਸੀ, ਜਿਹੜਾ ਰਜਿੰਦਰ ਸਿੰਘ ਦਾ ਬਿਆਨ ਹੈ। ਔਰ ਉਹਨੇ ਕਿਹਾ ਸੀ 5 ਲੱਖ ਰੁਪਈਆ ਜਿਹੜਾ ਦਿੰਦੇ ਸੀ, ਮੇਰੇ ਕੋਲ ਆਡੀਓ ਹੈਗੀ ਹੈ। ਕਿੱਥੇ ਆ ਉਹ? ਬੁਲਾਓ ਰਜਿੰਦਰ ਸਿੰਘ ਨੂੰ, ਟੰਗੋ ਉਹਨੂੰ। ਹੁਣ ਰਜਿੰਦਰ ਸਿੰਘ ਦਾ ਬਿਆਨ ਆਇਆ, ਕਹਿੰਦੇ ਜੇ ਹੁਣ ਇਹ ਕਲੀਨ ਚਿੱਟ ਦਿੱਤੀ ਹੈ ਜਾਂ ਕਲੋਜ਼ਰ ਰਿਪੋਰਟ ਫਾਈਲ ਕਰਦੇ ਆ ਤੇ ਮੈਨੂੰ ਕਬੂਲ ਹੈ। ਹੁਣ ਕਿਵੇਂ ਕਬੂਲ ਹੋ ਗਿਆ? ਉਦੋਂ ਤੇ ਰਜਿੰਦਰ ਸਿੰਘ ਤੁਸੀਂ ਮੂਹਰੇ ਲਾ ਕੇ ਉਹਨੂੰ ਕਿਹਾ ਹੋਇਆ, ਉਹ ਕ੍ਰਾਂਤੀਕਾਰੀ ਬਣਿਆ ਹੋਇਆ ਸੀਗਾ। ਔਰ ਮੁੱਖ ਮੰਤਰੀ ਸਾਹਿਬ ਕਿੱਥੇ ਨੇ ਹੁਣ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਪੱਕੇ ਪੈਰੀ ਕੰਮ ਕੀਤਾ, ਸਾਡੇ ਕੋਲੇ ਰਿਕਾਰਡਿੰਗ ਹੈ, ਸਾਡੇ ਕੋਲੇ ਮੰਨਿਆ ਤੇ ਅਸੀਂ ਪੁਲਿਸ ਨੂੰ ਬੁਲਾ ਕੇ ਗ੍ਰਿਫਤਾਰ ਕੀਤਾ ਹੈ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪਹਿਲਾ ਵੱਡਾ ਐਕਸ਼ਨ ਕੀਤਾ ਸੀ ਉਹਨਾਂ ਨੇ ਕਿ ਜਿਹੜੇ ਸਿਹਤ ਮੰਤਰੀ ਸੀਗੇ ਉਸ ਸਮੇਂ ਦੇ ਵਿਜੇ ਸਿੰਗਲਾ, ਜੋ ਮਾਨਸਾ ਤੋਂ ਵਿਧਾਇਕ ਨੇ, ਉਹਨਾਂ ਨੂੰ ਅਹੁਦੇ ਤੋਂ ਲਾਹਿਆ ਗਿਆ। ਉਹਨਾਂ ਦੇ ਜਿਹੜੇ ਮੰਤਰੀ ਹੈ, ਮੰਤਰੀਸ਼ਿਪ ਹੈ, ਉਹ ਵਾਪਸ ਲਈ ਗਈ, ਕਿਉਂਕਿ ਉਹਨਾਂ ਉੱਤੇ ਵੱਡਾ ਇਲਜ਼ਾਮ ਸੀਗਾ ਕਿ ਉਹ 1% ਮੰਗਦੇ ਆ, ਮੁੱਖ ਮੰਤਰੀ ਦਾ ਕਹਿਣਾ, ਤੇ ਅਸੀਂ ਭ੍ਰਿਸ਼ਟਾਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਚੱਲਦੇ ਆ। ਇਸੇ ਕਰਕੇ ਜਿਹੜੀ ਵੱਡੀ ਕਾਰਵਾਈ ਹੈ ਉਹ ਆਪਣੇ ਹੀ ਵਿਧਾਇਕ, ਆਪਣੇ ਹੀ ਮੰਤਰੀ ਉੱਤੇ ਕੀਤੀ ਹੈ, ਚਾਹੇ ਉਹ ਬੇਗਾਨਾ ਹੋਵੇ ਚਾਹੇ ਆਪਣਾ, ਕਹਿੰਦੇ ਸਾਰਿਆਂ ਦੇ ਲਈ ਜਿਹੜਾ ਰੂਲ ਆ ਸਾਡਾ ਉਹ ਇੱਕੋ ਆ। ਪਰ ਹੁਣ 3 ਸਾਲ ਬਾਅਦ ਜਾ ਕੇ Vijay Singla, MLA Vijay Singla ਨੂੰ ਕਲੀਨ ਚਿੱਟ ਮਿਲਦੀ ਹੈ ਪੁਲਿਸ ਦੇ ਵੱਲੋਂ। ਉਹਨਾਂ ਦਾ ਕਹਿਣਾ ਕਿ ਕੋਈ ਸਬੂਤ ਨਹੀਂ ਪਾਇਆ ਗਿਆ, ਪਰ ਉਸ ਸਮੇਂ ਮੁੱਖ ਮੰਤਰੀ ਕਹਿੰਦੇ ਕਿ ਮੈਨੂੰ ਸਬੂਤ ਮਿਲੇ ਨੇ ਤੇ ਵਿਜੇ ਸਿੰਗਲਾ ਖੁਦ ਮੰਨੇ ਨੇ, ਡਾਕਟਰ ਵਿਜੇ ਸਿੰਗਲਾ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮਾਨਸਾ ਦੇ ਵਸਨੀਕ ਆਰਟੀ ਐਕਟਿਵਿਸਟ ਮਾਨਿਕ ਗੋਇਲ ਨੇ, ਇਹ ਇੱਥੋਂ ਦਾ ਇਲਾਕਾ ਇਹਨਾਂ ਦਾ। ਇਹ ਸਾਰੀ ਗੱਲਬਾਤ ਜਾਣਦੇ ਸ਼ੁਰੂ ਤੋਂ। ਬਾਈ, ਸਭ ਤੋਂ ਪਹਿਲਾਂ ਤਾਂ ਜਿਹੜੀ ਕਲੀਨ ਚਿੱਟ ਮਿਲੀ ਅੱਜ, ਉਹਨੂੰ ਕਿਵੇਂ ਦੇਖਦੇ ਹੋ ਕਿ 3 ਸਾਲਾਂ ਬਾਅਦ ਇੱਕਦਮ ਛੋਟੀ ਜਿਹੀ ਖਬਰ ਲੱਗੀ ਮਿਲਦੀ ਹੈ ਅਖਬਾਰ ਦੇ ਵਿੱਚ ਕਿ ਡਾਕਟਰ ਵਿਜੇ ਸਿੰਗਲਾ ਨੂੰ ਮਿਲੀ ਕਲੀਨ ਚਿੱਟ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬੜਾ ਹਾਸੋਹੀਣਾ ਇਹ ਜਿਹੜੀ ਕਲੀਨ ਚਿੱਟ ਹੈਗੀ, ਔਰ ਇਹਦੇ 'ਚ ਇਹ ਪਤਾ ਲੱਗਦਾ ਵੀ ਕਿਵੇਂ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਲੋਕਾਂ ਦੇ ਇਮੋਸ਼ਨਸ ਨਾਲ ਖੇਡਦੀ ਹੈ, ਕਿਵੇਂ ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕਰਦੀ ਹੈ, ਕਿਵੇਂ ਲੋਕਾਂ ਨੂੰ ਮੂਰਖ ਸਮਝਦੇ ਆ। ਤੁਸੀਂ ਦੇਖੋ ਵੀ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ ਸਕਰੀਨ ਦੇ ਉੱਤੇ, ਉਹਨਾਂ ਨੇ ਕਿਹਾ ਕਿ ਵਿਜੇ ਸਿੰਗਲਾ ਦੇ ਜਿਹੜੇ ਵਿਜੇ ਸਿੰਗਲਾ ਤੇ ਨਾਲ ਉਹਨਾਂ ਦੇ ਜਿਹੜੇ ਇੱਕ OSD ਨੇਗੇ, ਉਹਨਾਂ ਨੇ ਰਿਸ਼ਵਤ ਮੰਗੀ ਤੇ ਉਹਦੀ ਮੇਰੇ ਕੋਲ ਰਿਕਾਰਡਿੰਗ ਵੀ ਹੈ, ਮੇਰੇ ਕੋਲ ਸਬੂਤ ਨੇ।
ਜੀ ਹੂੰ ਜੀ ਹੂੰ
ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਔਨ ਕੈਮਰਾ ਕਿਹਾ, ਕਹਿੰਦੇ ਮੇਰੇ ਕੋਲ ਸਬੂਤ ਨੇ, ਤੇ ਕਹਿੰਦੇ ਮੈਂ ਵਿਜੇ ਸਿੰਗਲਾ ਨੂੰ ਸਬੂਤ ਦਿਖਾਏ ਤੇ ਵਿਜੇ ਸਿੰਗਲਾ ਮੇਰੇ ਕੋਲ ਵੀ ਮੰਨਿਆ ਵੀ ਅਸੀਂ ਪੈਸੇ ਮੰਗੇ ਆ।
ਜੀ ਹੂੰ
ਮਤਲਬ ਉਹ ਕਹਿੰਦੇ ਵੀ ਅਸੀਂ ਕਨਫਰਮ ਵੀ ਕੀਤਾ, ਕਬੂਲ ਕਰ ਲਿਆ, ਕਹਿੰਦੇ ਵਿਜੇ ਸਿੰਗਲਾ ਨੇ ਬੋਲਿਆ ਉਹ।
ਕਬੂਲ ਕਰ ਲਿਆ ਉਹਨਾਂ ਨੇ। ਹੂੰ
ਤੇ ਹੁਣ ਉਸ ਤੋਂ ਬਾਅਦ ਕਿੱਧਰ ਗਿਆ ਕਬੂਲਨਾਮਾ ਔਰ ਕਿੱਧਰ ਗਈ ਉਹ ਰਿਕਾਰਡਿੰਗ ਔਰ ਕਿੱਧਰ ਗਏ ਮੁੱਖ ਮੰਤਰੀ ਸਾਹਿਬ ਨੇ ਕੀ ਬਿਆਨ ਦਰਜ ਕਰਾਏ ਆਪਦੇ?
ਜੀ ਹੂੰ ਹੂੰ
ਦੇਖੋ, ਇਹਦੇ 'ਚ ਸਭ ਤੋਂ ਪਤਾ ਲੱਗਦਾ, ਸਭ ਤੋਂ ਵੱਧ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਇਮੋਸ਼ਨ ਨਾਲ ਉਸ ਟਾਈਮ ਖੇਡੇ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੁਣ ਚੁੱਪ ਚਪੀਤੇ, ਉਦੋਂ ਇੰਨਾ ਰੌਲਾ ਪਾਇਆ ਗਿਆ, ਹੁਣ ਚੁੱਪ ਚਪੀਤੇ ਜਿਹੜੀ ਕਲੋਜ਼ਰ ਰਿਪੋਰਟ ਫਾਈਲ ਕਰਤੀ, ਕਲੀਨ ਚਿੱਟ ਦੇ ਦਿੱਤੀ ਗਈ ਪੁਲਿਸ ਵੱਲੋਂ, ਸਰਕਾਰ ਵੱਲੋਂ, ਤੇ ਹੁਣ ਤੁਸੀਂ ਦੇਖੋ ਤੁਹਾਡੇ ਸਾਹਮਣੇ ਸਾਰਾ ਕੁਝ।
ਹੂੰ ਜੀ ਹੂੰ ਜੀ ਹੂੰ ਅੱਛਾ, ਇਹ ਸਾਰੀ ਕਾਰਵਾਈ ਹੋਣ ਤੋਂ ਬਾਅਦ ਜਿਵੇਂ ਵਿਜੇ ਸਿੰਗਲਾ ਵਿਚਰ ਰਹੇ ਸੀਗੇ ਹਲਕੇ ਦੇ ਵਿੱਚ, ਇਸ ਤਰੀਕੇ ਨਾਲ ਸੀ ਕਿ ਉਹਨਾਂ ਉੱਤੇ ਕੋਈ ਅਸਰ ਹੀ ਨਹੀਂ ਹੈ, ਜਿਵੇਂ ਕੁਝ ਉਹਨਾਂ ਨੇ ਕੀਤਾ ਹੀ ਨਾ ਹੋਵੇ। ਉਦੋਂ ਵੀ ਬੜੇ ਸਵਾਲ ਖੜੇ ਹੋਏ ਸੀਗੇ ਕਿ ਇੱਕ ਬੰਦੇ ਤੇ ਐਡੀ ਕਾਰਵਾਈ ਕੀਤੀ ਹੋਵੇ ਮੁੱਖ ਮੰਤਰੀ ਨੇ ਤੇ ਉਸ ਤੋਂ ਬਾਅਦ ਉਹ ਬੰਦਾ ਇਸ ਤਰੀਕੇ ਨਾਲ ਵਿਚਰ ਰਿਹਾ, ਕੋਈ ਚੱਕਰ ਹੀ ਨਹੀਂ ਹੁੰਦਾ ਜਿਵੇਂ।
ਦੇਖੋ, ਇਹ ਤਾਂ ਹੁਣ ਵਿਜੇ ਸਿੰਗਲਾ ਜੀ ਨੂੰ ਪਤਾ ਵੀ ਉਹਨਾਂ ਦੇ ਫਰਕ ਪਿਆ ਕਿ ਨਹੀਂ, ਪਰ ਮੇਰੇ ਹਿਸਾਬ ਨਾਲ ਜਦੋਂ ਮੁੱਖ ਮੰਤਰੀ ਸਕਰੀਨ ਦੇ ਉੱਤੇ ਆ ਕੇ ਕਹਿ ਦੇ ਕਿ ਇਸ ਬੰਦੇ ਨੇ ਕਰਪਸ਼ਨ ਕੀਤੀ ਹੈ, ਸਾਡੇ ਕੋਲ ਰਿਕਾਰਡਿੰਗ ਹੈਗੀ ਹੈ, ਤੇ ਜਿਹੜਾ ਇਹਦਾ OSD ਸ਼ਰੇਆਮ ਫੜਿਆ ਗਿਆ ਹੈਗਾ, ਉਹਨਾਂ ਨੇ ਇਹ ਉਦੋਂ ਇੱਕ ਰਜਿੰਦਰ ਕੁਮਾਰ ਸੀਗਾ, ਰਜਿੰਦਰ ਕੁਮਾਰ ਸਿਹਤ ਮਹਿਕਮੇ ਦੇ ਵਿੱਚ ਕੰਮ ਕਰਦਾ ਸੀਗਾ, ਤੇ ਉਹਨੇ ਸ਼ਿਕਾਇਤ ਦਰਜ ਕਰਾਈ ਸੀ ਕਿ 58 ਕਰੋੜ ਦਾ ਟੈਂਡਰ ਸੀਗਾ ਜਿਹਦੇ 'ਚ 2% ਕਮਿਸ਼ਨ ਮੰਗਿਆ ਗਿਆ, 1 ਕਰੋੜ 16 ਲੱਖ ਰੁਪਏ ਕਮਿਸ਼ਨ ਮੰਗਿਆ ਗਿਆ, ਤੇ ਉਹਦੇ ਵਿੱਚ 5 ਲੱਖ ਰੁਪਏ ਦਿੰਦੇ ਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ।
ਜੀ ਹੂੰ ਹੂੰ ਜੀ ਹੂੰ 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 ਜੀ ਹੂੰ
ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਹੜੀ ਪੈਸੇ ਮੰਗਦੇ ਦੀ ਰਿਕਾਰਡਿੰਗ ਸਾਡੇ ਕੋਲ ਹੈਗੀ ਹੈ ਔਰ ਵਿਜੇ ਸਿੰਗਲਾ ਨੇ ਸਾਡੇ ਕੋਲ ਕਬੂਲ ਕੀਤਾ।
ਜੀ ਹੂੰ ਹੂੰ ਹੂੰ
ਹੁਣ ਉਹ ਰਿਕਾਰਡਿੰਗ ਕਿੱਧਰ ਗਈ? ਸਭ ਤੋਂ ਪਹਿਲਾਂ ਰਜਿੰਦਰ ਸਿੰਘ ਨੂੰ ਫੜੋ ਵੀ ਕਿੱਥੇ ਆ ਰਿਕਾਰਡਿੰਗ, ਕਿੱਥੇ ਆ, ਹੁਣ ਤੂੰ ਪਿੱਛੇ ਹਟਦਾ।
ਜੀ
ਰਜਿੰਦਰ ਸਿੰਘ ਦਾ ਬਿਆਨ ਆਇਆ, ਕਹਿੰਦੇ ਜੇ ਹੁਣ ਇਹ ਕਲੀਨ ਚਿੱਟ ਦਿੱਤੀ ਹੈ ਜਾਂ ਕਲੋਜ਼ਰ ਰਿਪੋਰਟ ਫਾਈਲ ਕਰਦੇ ਆ ਤੇ ਮੈਨੂੰ ਕਬੂਲ ਹੈ। ਹੁਣ ਕਿਵੇਂ ਕਬੂਲ ਹੋ ਗਿਆ?
ਹੂੰ
ਉਦੋਂ ਤੇ ਰਜਿੰਦਰ ਸਿੰਘ ਤੁਸੀਂ ਮੂਹਰੇ ਲਾ ਕੇ ਉਹਨੂੰ ਕਿਹਾ ਹੋਇਆ ਉਹ ਕ੍ਰਾਂਤੀਕਾਰੀ ਬਣਿਆ ਹੋਇਆ ਸੀਗਾ, ਔਰ ਮੁੱਖ ਮੰਤਰੀ ਸਾਹਿਬ ਕਿੱਥੇ ਨੇ ਹੁਣ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਪੱਕੇ ਪੈਰੀ ਕੰਮ ਕੀਤਾ, ਸਾਡੇ ਕੋਲੇ ਰਿਕਾਰਡਿੰਗ ਹੈ, ਸਾਡੇ ਕੋਲੇ ਮੰਨਿਆ ਤੇ ਅਸੀਂ ਪੁਲਿਸ ਨੂੰ ਬੁਲਾ ਕੇ ਗ੍ਰਿਫਤਾਰ ਕੀਤਾ, ਕਿੱਧਰ ਗਏ ਸਾਰੇ ਉਹ?
ਹੂੰ ਜੀ। ਹੂੰ ਹੂੰ ਜੀ।
ਉਹ ਗੱਲ ਇਹ ਸੀ ਕਿ ਉਸ ਟਾਈਮ ਤੇ ਹਮਤਾਜ ਜੀ, ਉਸ ਟਾਈਮ ਤੇ ਪੰਜਾਬ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਬਾਈ ਇਲੈਕਸ਼ਨ ਆਉਣੀ ਸੀ ਸੰਗਰੂਰ ਦੀ।
ਹੂੰ
ਮੁੱਖ ਮੰਤਰੀ ਸਾਹਿਬ ਨੇ ਉੱਥੋਂ ਅਸਤੀਫਾ ਦਿੱਤਾ ਸੀਗਾ ਐਮਪੀਸ਼ਿਪ ਤੋਂ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ।
ਜੀ। ਜੀ। ਬਿਲਕੁਲ।
ਔਰ ਇਹ ਮਈ ਦੀ ਗੱਲ ਹੈ, ਜਦੋਂ ਮਈ ਦੇ ਵਿੱਚ ਇਹ ਇਹਨਾਂ ਤੋਂ ਗ੍ਰਿਫਤਾਰ ਕੀਤੇ ਹੈ।
ਜੀ।
ਔਰ ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਡਰਾਮਾ, ਉਹ ਕਿਉਂਕਿ ਉਸ ਟਾਈਮ ਸਿੱਧੂ ਮੂਸੇਵਾਲਾ ਵਾਲਾ ਸੀਨ ਵੀ ਸੀਗਾ ਔਰ ਸਾਰਾ ਇਹ ਹਾਰਦੇ ਪਏ ਸੀ ਇਲੈਕਸ਼ਨ, ਔਰ ਹਾਰੇ ਵੀ ਉਹ।
ਹੂੰ ਹੂੰ
ਔਰ ਇਹਨਾਂ ਦੀ ਆਦਤ ਹੈਗੀ ਜਦੋਂ ਇਲੈਕਸ਼ਨ ਇੱਕ ਹੋ ਰਹੀ ਹੈ ਉਦੋਂ ਪਹਿਲਾਂ ਇੱਕ ਡਰਾਮਾ ਕ੍ਰੀਏਟ ਕਰਨਾ, ਲੋਕਾਂ ਦੇ ਵਿੱਚ ਦਿਖਾਉਣਾ ਕਿ ਅਸੀਂ ਕਰਪਸ਼ਨ ਦੇ ਖਿਲਾਫ ਲੜ ਰਹੇ ਹਾਂ, ਆਪਦੇ ਬੰਦੇ ਫੜ ਰਹੇ ਹਾਂ।
ਜੀ। ਹੂੰ ਹੂੰ ਹੂੰ
ਔਰ ਉਹ ਤੁਸੀਂ ਦੇਖੋ ਵੀ ਕਿੰਨਾ ਕੀ ਕੁਛ ਨਹੀਂ ਕੀਤਾ ਇਹਨਾਂ ਨੇ।
ਹੂੰ
ਔਰ ਉਸ ਟਾਈਮ 'ਤੇ ਤੁਸੀਂ ਦੇਖੋ ਵੀ ਉਸ ਤੋਂ ਬਾਅਦ ਉਸ ਤੋਂ ਬਾਅਦ ਗੁਜਰਾਤ ਦੀ ਇਲੈਕਸ਼ਨ ਆਈ ਹੈ 2022 ਦੇ ਵਿੱਚ, ਉੱਥੇ ਵੀ ਇਹਨਾਂ ਨੇ ਪੂਰਾ ਪ੍ਰਚਾਰ ਕੀਤਾ, ਭਗਵੰਤ ਮਾਨ ਨੇ, ਕੇਜਰੀਵਾਲ ਨੇ, ਕਿ ਅਸੀਂ ਆਪਦੇ ਜਿਹੜੇ ਹੈਗੇ ਵਿਧਾਇਕ ਨੂੰ ਫੜ ਲਿਆ ਰਿਸ਼ਵਤ ਦੇ ਵਿੱਚ, ਅਸੀਂ ਆਪਦੇ ਮੰਤਰੀ ਨੂੰ ਬਰਖਾਸਤ ਕਰਤਾ, ਅਸੀਂ ਆਪਦੇ ਮੰਤਰੀ ਨੂੰ ਜੇਲ੍ਹ ਭਜਵਾਤਾ।
ਜੀ। ਹੂੰ ਹੂੰ
ਔਰ ਉਸ ਤੋਂ ਬਾਅਦ ਹਿਮਾਚਲ ਦੀ ਇਲੈਕਸ਼ਨ ਆਈ ਹੈ 2022 ਦੇ ਵਿੱਚ, ਉਸ ਤੋਂ ਬਾਅਦ ਦਿੱਲੀ ਇਲੈਕਸ਼ਨ ਆਈ ਹੈ MCD ਦੀ 2022 ਦੇ ਵਿੱਚ, 2022 ਦੇ ਐਂਡ ਦੇ ਵਿੱਚ ਇਹਨਾਂ ਨੇ ਪੂਰਾ ਪ੍ਰਚਾਰ ਕੀਤਾ ਵਿਜੇ ਸਿੰਗਲਾ ਦੀ ਗ੍ਰਿਫਤਾਰੀ ਦਾ, ਤੇ ਪੰਜਾਬ ਦੇ ਵਿੱਚ ਵੀ ਉਹੀ ਕੀਤਾ ਬਾਈ ਇਲੈਕਸ਼ਨ ਦੇ ਵਿੱਚ।
ਜੀ। ਹੂੰ ਜੀ।
ਤੇ ਪਰ ਉਹ ਗਿਆ ਕਿੱਥੇ ਸਾਰਾ ਕੁਝ?
ਜੀ।
ਜਾਂ ਤੇ ਹੁਣ ਮੈਨੂੰ ਇਹ ਦੱਸੋ ਵੀ ਜਾਂ ਤੇ ਭਗਵੰਤ ਮਾਨ ਜੀ ਝੂਠ ਬੋਲਦੇ ਸੀ ਤੇ ਜਾਂ ਫਿਰ ਕੋਈ ਸੈਟਿੰਗ ਕਰ ਲਈ।
ਹੂੰ ਹੂੰ
ਹੁਣ ਭਗਵੰਤ ਮਾਨ ਜੀ ਕਹਿੰਦੇ ਸੀ ਮੇਰੇ ਕੋਲ ਸਾਰੇ ਸਬੂਤ ਹੈ, ਕਿੱਥੇ ਹੈ ਭਗਵੰਤ ਮਾਨ ਜੀ?
ਜੀ।
ਜਿਵੇਂ ਉਦੋਂ ਵੀਡੀਓ ਬਣਾ ਬਣਾ ਕੇ ਸਾਰੇ ਦੇਸ਼ ਦੇ ਵਿੱਚ ਤੁਸੀਂ ਵਾਇਰਲ ਕਰ ਰਹੇ ਸੀ ਕਿ ਅਸੀਂ ਆਪਦਾ ਇੱਕ ਮੰਤਰੀ ਫੜ ਲਿਆ, ਤੇ ਹੁਣ ਕਿਉਂ ਨਹੀਂ ਕੀਤੇ?
ਹੂੰ ਹੂੰ
ਹੁਣ ਵੀਡੀਓ ਬਣਾ ਕੇ ਕਹੋ ਨਾ ਕਿ ਅਸੀਂ ਆਪਦੇ ਮੰਤਰੀ ਨੂੰ ਕਲੀਨ ਚਿੱਟ ਦੇਤੀ, ਅਸੀਂ ਆਪਦੇ ਮੰਤਰੀ ਦੀ ਜਿਹੜੀ ਭ੍ਰਿਸ਼ਟਾਚਾਰ ਦੀ ਜਿਹੜੀ ਧਾਰਾ ਤੇ ਪਰਚਾ ਦਰਜ ਹੋਇਆ ਸੀ ਅਸੀਂ ਉਹਦੀ ਕਲੋਜ਼ਰ ਰਿਪੋਰਟ ਫਾਈਲ ਕਰਤੀ, ਹੁਣ ਕਿਉਂ ਨਹੀਂ ਦੱਸਦੇ ਪਏ?
ਜੀ। ਹਾਂ, ਮਤਲਬ ਸਵਾਲ ਇਹ ਹੈ ਕਿ ਜਿਹੜੇ ਮੁੱਖ ਮੰਤਰੀ ਉਦੋਂ ਗਲਤ ਸੀ ਜਾਂ ਹੁਣ ਪੁਲਿਸ ਗਲਤ ਹੈ? ਇੱਥੇ ਵੱਡਾ ਸਵਾਲ ਇਹ ਹੈ ਕਿ 3 ਸਾਲ ਪਹਿਲਾਂ ਗਲਤ ਸੀ ਜਾਂ ਹੁਣ ਗਲਤ ਨੇ, ਇਹ ਵੀ ਸਵਾਲ ਹੈ ਇੱਕ।
ਨਹੀਂ, ਉਹੀ ਗੱਲ ਹੈ ਨਾ, ਮੈਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਹੁਣ ਉਹ ਸਾਹਮਣੇ ਆਉਣ, ਮੁੱਖ ਮੰਤਰੀ ਸਾਹਿਬ ਦੱਸਣ ਵੀ ਭਾਈ ਮੈਂ ਝੂਠ ਬੋਲਿਆ ਸੀਗਾ, ਵੀ ਮੈਂ ਝੂਠ ਬੋਲਿਆ ਸੀ, ਬਾਈ ਇਲੈਕਸ਼ਨ ਸੀਗੀ ਤੇ ਕੋਈ ਕੇਸ ਨਹੀਂ ਸੀਗਾ ਭ੍ਰਿਸ਼ਟਾਚਾਰ ਦਾ, ਵੀ ਅਸੀਂ ਝੂਠ ਬੋਲ ਕੇ ਬੰਦਾ ਫਾਈਲ ਕਰਕੇ ਇੱਦਾਂ ਕੀਤਾ ਸੀਗਾ ਤੇ ਹੁਣ ਅਸੀਂ ਕਲੋਜ਼ਰ ਰਿਪੋਰਟ ਫਾਈਲ ਕਰਤੀ।
ਹੂੰ ਹਾਂ। ਹੂੰ
ਜਾਂ ਫਿਰ ਇਹ ਕਹਿਣ ਵੀ ਭਾਈ ਉਦੋਂ ਸਾਡੇ ਕੋਲ ਸਬੂਤ ਹੈਗੇ ਸੀਗੇ ਤੇ ਹੁਣ ਅਸੀਂ ਸੈਟਿੰਗ ਕਰ ਲਈ ਇਹਦੇ ਨਾਲ, ਅਸੀਂ ਨਹੀਂ ਹੁਣ ਉਹਦੇ 'ਚ, ਅਸੀਂ ਉਹਦੇ 'ਚ ਕਲੀਨ ਚਿੱਟ ਦੇਤੀ।
ਹੂੰ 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 ਜੀ।
ਦੋ ਗੱਲਾਂ ਹੋ ਸਕਦੀਆਂ ਨੇ। ਮੁੱਖ ਮੰਤਰੀ ਸਾਹਿਬ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਔਰ ਜਿੰਨੇ ਇਹਨਾਂ ਦੇ ਅਰਵਿੰਦ ਕੇਜਰੀਵਾਲ ਨੂੰ ਵੀ ਔਰ ਮਨੀਸ਼ ਸਿਸੋਦੀਆ ਵਰਗਿਆਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ, ਜਿਹੜੇ ਕਿ ਜਿਨ੍ਹਾਂ ਨੇ ਵਿਜੇ ਸਿੰਗਲਾ ਬਾਰੇ ਪ੍ਰਚਾਰ ਕਰਕੇ ਹੋਰ ਥਾਵਾਂ 'ਤੇ ਵੋਟਾਂ ਲਈਆਂ, ਲੋਕਾਂ ਨੂੰ ਮੂਰਖ ਬਣਾਇਆ।
ਹੂੰ
ਲੋਕਾਂ ਨੂੰ ਤਾਂ ਇਹੀ ਹੋ ਗਿਆ ਨਾ ਕਿ ਦੇਖੋ ਕਿੰਨੀ ਵਧੀਆ ਪਾਰਟੀ ਆਪਦੇ ਮੰਤਰੀ ਦੇ ਖਿਲਾਫ ਇਹਨਾਂ ਨੇ ਐਕਸ਼ਨ ਕਰ ਲਿਆ।
ਜੀ।
ਪਰ ਤੁਸੀਂ ਇਹ ਦੇਖੋ ਵੀ ਕਰਦੇ ਕੀ ਨੇ ਇਹ।
ਹੂੰ
ਕੋਈ ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਹੁਣ ਅਮਿਤ ਰਤਨ ਦੀ ਗੱਲ ਹੋਈ ਸੀ ਬਠਿੰਡੇ, ਫੜਨਾ ਪਿਆ ਸੀ ਇਹਨਾਂ ਨੂੰ, ਹਾਲਾਂਕਿ ਇੱਕ ਵਾਰ ਤਾਂ ਕਲੀਨ ਚਿੱਟ ਦੇਤੀ ਸੀ ਰਾਤ ਨੂੰ ਜਦੋਂ ਤੱਕ ਉਹ ਰਿਕਾਰਡਿੰਗ ਨਹੀਂ ਆਈ ਸੀ ਇਹਦੀ ਭ੍ਰਿਸ਼ਟਾਚਾਰ ਦੀ, ਅਮਿਤ ਰਤਨ ਦੀ।
ਜੀ। ਜੀ। ਹੂੰ
ਪਰ ਉਸ ਤੋਂ ਬਾਅਦ ਕੇਸ ਕਰਨਾ ਪਿਆ ਜਦੋਂ ਰਿਕਾਰਡਿੰਗ ਆ ਗਈ।
ਜੀ।
ਕਿੱਥੇ ਹੈ ਕੇਸ ਉਹ?
ਹੂੰ
ਗੱਲ ਉਹੀ ਹੈ ਨਾ ਕਿ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਕਿੰਨੇ ਫੌਜਾ ਸਰਾਰੀ ਦਾ ਉਹ ਜਿਹੜਾ ਹੈਗਾ ਕੇਸ 'ਚ ਵੀ ਕਿੰਨੀਆਂ ਉਹਨਾਂ ਨੇ ਜਾਇਦਾਦਾਂ ਬਣਾਈਆਂ ਨੇ।
ਹਾਂ। ਹੂੰ।
ਉਸ ਤੋਂ ਬਾਅਦ ਇੱਕ ਗੋਲਡੀ ਦਾ ਆਈ ਜਾਂਦਾ ਵੀ ਉਹਨੇ ਪਤਾ ਨਹੀਂ ਕਰਪਸ਼ਨ ਦੇ ਨਾਲ ਕੋਠੀ ਪਾਲੀ ਕਹੀ ਜਾਂਦੇ ਨੇ ਲੋਕ।
ਜੀ।
ਹੋਰ ਕਿੰਨੇ ਹੀ ਇਹਨਾਂ ਦੇ MLA ਨੇ ਕਰਪਸ਼ਨ ਚੱਲ।
ਹਾਂ, ਵੱਡਾ ਵੱਡਾ ਇਹ ਵੀ ਇੱਕ ਜਿਵੇਂ ਉਦੋਂ ਜਿਮਣੀ ਚੋਣ ਸੀਗੀ ਸੰਗਰੂਰ ਦੀ, ਉਸੇ ਤਰੀਕੇ ਨਾਲ ਹੁਣ ਲੁਧਿਆਣਾ ਤੇ ਜਿਮਣੀ ਚੋਣ ਹੁੰਦੀ ਹੈ।
ਹਾਂ
ਰਮਨ ਅਰੋੜਾ ਨੂੰ ਵੀ ਇਸੇ ਤਰੀਕੇ ਨਾਲ ਆਖਿਆ ਗਿਆ ਕਿ ਅਸੀਂ ਭ੍ਰਿਸ਼ਟਾਚਾਰ ਦੇ ਵਿੱਚ ਫੜਿਆ ਜਾਂ ਵੱਡੀ ਕਾਰਵਾਈ ਸਾਡੇ ਹੱਥ ਲੱਗੀ ਹੈ।
ਬਿਲਕੁਲ।
ਫਿਰ ਕੀ ਲੱਗਦਾ ਵੀ ਇਹਨਾਂ ਨੂੰ ਵੀ ਕਲੀਨ ਚਿੱਟ ਮਿਲ ਸਕਦੀ ਹੈ ਥੋੜ੍ਹੇ ਸਮੇਂ ਬਾਅਦ?
ਦੇਖੋ, ਇਹ ਸਾਰਾ ਇਲੈਕਸ਼ਨ ਦਾ ਡਰਾਮਾ ਇਹਨਾਂ ਦਾ।
ਹੂੰ।
ਹੁਣ ਤੁਸੀਂ ਦੇਖੋ ਵੀ ਜਦੋਂ ਇਲੈਕਸ਼ਨ ਆਉਂਦੀ ਹੈ, ਉਹਦੀ ਕੋਈ ਇਹ ਬੰਦਾ ਫੜਦੇ ਨੇ ਆਪਦਾ।
ਹੂੰ।
ਰਮਨ ਅਰੋੜਾ, ਤੁਸੀਂ ਲੁਧਿਆਣੇ ਦੇ ਵਿੱਚ ਜਾ ਕੇ ਪਤਾ ਕਰੋ,
ਜੀ।
ਤੁਸੀਂ ਜਲੰਧਰ ਦੇ ਵਿੱਚ ਜਾ ਕੇ ਪਤਾ ਕਰੋ, ਤੁਸੀਂ ਹੋਰ ਥਾਵਾਂ 'ਤੇ ਜਾ ਕੇ ਪਤਾ ਕਰੋ, ਕਰਪਸ਼ਨ ਕਿੱਥੇ ਨਹੀਂ ਹੋ ਰਹੀ।
ਹੂੰ। ਹੂੰ।
ਕਰਪਸ਼ਨ ਤਾਂ ਸਾਰੇ ਕਿਤੇ ਹੀ ਹੋ ਰਹੀ ਹੈ ਨਾ।
ਜੀ।
ਰਮਨ ਅਰੋੜਾ, ਹੁਣ ਲੋਕਾਂ ਨੂੰ ਜਾ ਕੇ ਪੁੱਛੋ ਕਿਹੜਾ ਅੱਜ ਦੀ ਕਰਪਸ਼ਨ ਚੱਲਦੀ ਪਈ ਹੈ ਉੱਥੇ।
ਹੂੰ।
ਅਰਬਾਂ ਰੁਪਈਆ ਇਹਨਾਂ ਨੇ ਜਿਹੜਾ ਕਰਪਸ਼ਨ ਦਾ ਵੱਡੇ ਸ਼ਹਿਰਾਂ ਦੇ ਵਿੱਚ ਖਾ ਗਏ ਇਹ।
ਜੀ।
ਅਤੇ ਉਹ ਜਦੋਂ ਵੋਟਾਂ ਆਈਆਂ ਨੇੜੇ, ਉਹ ਡਰਾਮਾ ਕਰਕੇ ਜੀ ਅਸੀਂ ਰਮਨ ਅਰੋੜੇ ਨੂੰ ਫੜ ਲਿਆ ਜੀ, ਅਸੀਂ ਉਹਨੂੰ ਅੰਦਰ ਦੇਤਾ, ਅਸੀਂ ਵਿਜੀਲੈਂਸ ਬੁਲਾ ਲਈ ਜੀ, ਫਲਾਣਾ ਕਰ ਲਿਆ।
ਹੂੰ।
ਤੁਹਾਡਾ ਮੈਨੂੰ ਇਹ ਤਾਂ ਦੱਸੋ ਵੀ ਜਿਹੜਾ ਤੁਹਾਡਾ ਕਿਹੜਾ ਵਿਧਾਇਕ ਤੁਹਾਡਾ ਕਰਪਸ਼ਨ ਨਹੀਂ ਕਰ ਰਿਹਾ?
ਹੂੰ।
ਤੁਸੀਂ ਕਿਸੇ ਮਰਜ਼ੀ ਚਲੇ ਜਾਓ, ਤੁਹਾਡੇ ਜੈਤੋ ਚਲੇ ਜਾਓ, ਮਾਨਸਾ ਆ ਜਾਓ, ਉਦੋਂ ਬਠਿੰਡੇ ਚਲੇ ਜਾਓ, ਸਾਰੇ ਕਿਤੇ ਲੋਕਾਂ ਦਾ ਇਹੀ ਪਿੱਟਣਾ ਕਿ ਮੋਟੇ ਲੈਵਲ 'ਤੇ ਕਰਪਸ਼ਨ ਹੋ ਰਹੀ ਹੈ।
ਜੀ। ਹੂੰ।
ਕੋਈ ਕੰਮ ਪੈਸੇ ਤੋਂ ਬਿਨਾਂ ਨਹੀਂ ਹੋ ਰਿਹਾ। ਜਿਹੜਾ ਕੰਮ ਪਹਿਲਾਂ 5000 ਦੀ ਰਿਸ਼ਵਤ ਦੇ ਕੇ ਹੁੰਦਾ ਸੀਗਾ, ਐਗਜ਼ਾਮਪਲ ਦੇ ਤੌਰ 'ਤੇ ਰਜਿਸਟਰੀ ਲਾ ਲਓ, 5000 ਰੁਪਇਆ ਰਿਸ਼ਵਤ ਦੇ ਕੇ ਮਾਨਸਾ ਦੇ ਵਿੱਚ ਰਜਿਸਟਰੀ ਹੋ ਜਾਂਦੀ ਸੀ।
ਜੀ। ਹੂੰ।
ਹੁਣ ਕੋਈ 50,000 ਦੇ ਵਿੱਚ ਹੁੰਦੀ ਹੈ, ਕੋਈ ਲੱਖ ਰੁਪਏ ਦੇ ਵਿੱਚ ਹੁੰਦੀ ਹੈ, ਕੋਈ 2 ਲੱਖ ਦੇ ਵਿੱਚ ਹੁੰਦੀ ਹੈ, ਕੋਈ 20,000 'ਚ ਹੁੰਦੀ ਹੈ।
ਹੂੰ।
5000 'ਚ ਤਾਂ ਰਜਿਸਟਰੀ ਹੋਣੀ ਹਟ ਗਈ, ਫਰੀ ਤਾਂ ਛੱਡ ਹੀ ਦਿਓ।
ਹੂੰ। ਜੀ।
ਮਤਲਬ ਕਰਪਸ਼ਨ ਵੱਧ ਗਈ ਹੈ ਬਹੁਤ ਵੱਡੇ ਲੈਵਲ 'ਤੇ, ਪਰ ਆਪਾਂ ਰੇਟ ਵੱਧ ਗਿਆ।
ਰੇਟ ਵੱਧ ਗਿਆ ਉਹਨਾਂ ਦਾ।
ਆਪਾਂ ਗੱਲ ਮੁੜ ਕੇ ਉੱਥੇ ਹੀ ਆਉਂਦੇ ਹਾਂ। ਇਹ ਦੇਖੋ, ਮਸਲਾ ਕਰਪਸ਼ਨ ਦਾ ਸੀਗਾ ਅਤੇ ਇਹਦੇ ਵਿੱਚ ਮੁੱਖ ਮੰਤਰੀ ਆਪ ਇਨਵੋਲਵ ਹੋਏ।
ਜੀ।
ਉਹਨਾਂ ਨੇ ਕਿਹਾ ਸਾਡੇ ਕੋਲ ਸਬੂਤ ਹੈ। ਦੱਸੋ ਮੁੱਖ ਮੰਤਰੀ ਸਾਹਿਬ ਸਬੂਤ ਕਿੱਥੇ ਹੈ?
ਹੂੰ।
ਫਿਰ ਸਬੂਤ ਤੁਸੀਂ ਜਨਤਕ ਕਿਉਂ ਨਹੀਂ ਕੀਤੇ? ਉਹ ਰਿਕਾਰਡਿੰਗ ਜਨਤਕ ਤਾਂ ਨਹੀਂ ਹੋਈ ਨਾ।
ਹੂੰ।
ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਤਾ ਤੇ ਮੁੱਖ ਮੰਤਰੀ ਸਾਹਿਬ ਪਾਸੇ ਹੋ ਗਏ। ਮੁੱਖ ਮੰਤਰੀ ਸਾਹਿਬ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਸਾਰਾ ਕੁਝ ਦੱਸਣਾ ਚਾਹੀਦਾ।
ਇਹ ਪਾਰਟੀ ਦੀ ਆਪਾਂ ਥੋੜ੍ਹਾ ਪਿੱਛੇ ਚੱਲੀਏ, ਇਹ ਸ਼ੁਰੂ ਤੋਂ ਕਹਿੰਦੇ ਰਹਿੰਦੇ ਆ ਕਿ ਸਾਡੇ ਕੋਲੇ ਸਬੂਤ ਆ, ਕਿ ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਪਾਰਟੀ ਚੋਂ ਕੱਢਦੇ ਆ, ਉਹਨਾਂ ਲਈ ਵੀ ਕਹਿੰਦੇ ਆ ਕਿ ਸਾਡੇ ਕੋਲੇ ਕੋਈ ਸਬੂਤ ਆਇਆ ਤਾਂ ਅਸੀਂ ਪਾਰਟੀ ਦੇ ਵਿੱਚੋਂ ਕੱਢਤਾ। ਇਹਨਾਂ ਦੀ ਸਰਕਾਰ ਵੀ ਬਣ ਗਈ, ਸਰਕਾਰ ਚੱਲ ਵੀ ਰਹੀ ਹੈ, ਪਰ ਉਹ ਸਬੂਤ ਨਹੀਂ ਹਾਲੇ ਤੱਕ ਪੇਸ਼ ਹੋਏ। ਕੀ ਲੱਗਦਾ ਵੀ ਸਬੂਤ ਕਿੱਥੋਂ ਆਉਂਦੇ ਆ ਤੇ ਕਿੱਧਰ ਜਾਂਦੇ ਆ ਫਿਰ ਸਾਰੇ?
ਦੇਖੋ ਜੀ, ਇਹ ਪਾਰਟੀ ਨੂੰ ਡਰਾਮਾ ਕਰਨ ਦੀ ਆਦਤ ਹੈ। ਔਰ ਸਭ ਤੋਂ ਵੱਡੀ ਗੱਲ ਮੈਂ ਅੱਜ ਕਹਿੰਦਾ ਹੈਗਾ ਕਿ ਜਿਹੜੇ ਵੀ ਇਸ ਪਾਰਟੀ ਦੇ ਵਿੱਚ ਹੈਗੇ ਨੇ, ਇਹ ਕਿਸੇ ਦੇ ਸਕੇ ਨਹੀਂ। ਇਹ ਤੁਹਾਡੇ 'ਤੇ ਝੂਠੇ ਇਲਜ਼ਾਮ ਵੀ ਲਾ ਸਕਦੇ ਆ, ਇਹ ਤੁਹਾਨੂੰ ਜਦੋਂ ਸੈਟਿੰਗ ਹੋ ਗਈ ਬਰੀ ਵੀ ਕਰ ਸਕਦੇ ਆ, ਅੰਦਰ ਵੀ ਦੇ ਸਕਦੇ ਆ, ਬਾਹਰ ਵੀ ਕੱਢ ਸਕਦੇ ਆ।
ਜੀ।
ਕੋਈ ਇਹਨਾਂ ਦਾ ਦੀਨਮਾਨ ਨਹੀਂ ਹੈਗਾ ਪਾਰਟੀ ਦਾ, ਨਾ ਭਗਵੰਤ ਮਾਨ ਦਾ ਕੋਈ ਦੀਨਮਾਨ ਹੈ, ਨਾ ਕੋਈ ਅਰਵਿੰਦ ਕੇਜਰੀਵਾਲ ਦਾ, ਨਾ ਹੋਰਾਂ ਦਾ। ਇਹ ਸਿਰਫ ਬੰਦਿਆਂ ਨੂੰ ਵਰਤਦੇ ਆ।
ਜੀ।
ਹੁਣ ਦੇਖੋ, ਹੁਣ ਸੈਟਿੰਗ ਹੋ ਗਈ ਜਾਂ ਕੋਈ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ। ਤੁਸੀਂ ਦੇਖੋ ਵੀ ਵਿਜੇ ਸਿੰਗਲਾ ਜੀ ਤੇ ਜਦੋਂ ਇਹ ਗੱਲ ਹੋਈ ਹੈ, ਉਸ ਤੋਂ ਬਾਅਦ ਜਦੋਂ ਉਹ ਬਾਹਰ ਆਏ ਆ, ਉਸ ਤੋਂ ਬਾਅਦ ਉਹ ਲਗਾਤਾਰ ਪਾਰਟੀ ਦੇ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ।
ਜੀ।
ਲਗਾਤਾਰ ਉਹਨਾਂ ਦੇ ਪ੍ਰੋਗਰਾਮਾਂ 'ਤੇ ਭਗਵੰਤ ਮਾਨ ਜੀ ਦੇ ਘਰ ਦੇ ਵੀ ਆਉਂਦੇ ਰਹੇ ਆ। ਇਹ ਸਾਰਾ ਦਿਨ ਮੰਤਰੀ ਮੰਡਲ ਦੀਆਂ ਮੰਤਰੀਆਂ ਦੇ ਨਾਲ ਹੋਰ ਪ੍ਰੋਗਰਾਮਾਂ ਦੇ ਵਿੱਚ ਦੇਖੇ ਵੀ ਜਾ ਸਕਦੇ ਆ।
ਜੀ।
ਜੇ ਇਹ ਕਰਪਸ਼ਨ ਭਗਵੰਤ ਮਾਨ ਜੀ ਨੇ ਖੁਦ ਕਨਫਰਮ ਕੀਤੀ ਹੈ, ਤੇ ਫਿਰ ਉਹ ਉੱਥੇ ਕਿਵੇਂ ਹੋ ਸਕਦੇ ਆ? ਤੁਹਾਡੇ ਮੰਤਰੀ, ਤੁਹਾਡੇ ਜਿਹੜੇ ਹੈਗੇ ਆ MLA ਕਿਵੇਂ ਉਹਨਾਂ ਨਾਲ ਜਨਤਕ ਥਾਵਾਂ 'ਤੇ ਹੋ ਸਕਦੇ ਆ? ਜਾਂ ਤੁਸੀਂ ਇਹ ਕਹੋ ਵੀ ਅਸੀਂ ਝੂਠ ਬੋਲਿਆ ਸੀਗਾ, ਇੱਕ ਬਾਈ ਇਲੈਕਸ਼ਨ ਹੋਣੀ ਸੀ, ਅਸੀਂ ਉਹਦੇ ਕਰਕੇ ਡਰਾਮਾ ਕੀਤਾ ਸੀਗਾ ਸਾਰਾ, ਲੋਕਾਂ ਨੂੰ ਮੂਰਖ ਬਣਾਇਆ ਸੀ ਅਤੇ ਉਹ ਡਰਾਮਾ ਪੂਰਾ ਹੋ ਗਿਆ ਅਤੇ ਉਸ ਤੋਂ ਬਾਅਦ ਅਸੀਂ ਬੰਦੇ ਨੂੰ ਛੁਡਾ ਲਿਆ ਆਪਦਾ, ਸਿੱਧਾ ਮੰਨੋ ਨਾ। ਹੁਣ ਮੁੱਖ ਮੰਤਰੀ ਸਾਹਿਬ ਮੂਹਰੇ ਕਿਉਂ ਨਹੀਂ ਆਉਂਦੇ? ਮੇਰਾ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਹੈ ਕਿ ਹੁਣ ਤੁਸੀਂ ਕੈਮਰੇ ਦੇ ਸਾਹਮਣੇ ਆਓ, ਜਿਵੇਂ ਉਦੋਂ ਹਿੰਦੀ ਦੇ ਵਿੱਚ ਭਾਸ਼ਣ ਦਿੰਦੇ ਸੀ ਨਾ ਸਾਰੇ ਦੇਸ਼ ਨੂੰ ਦੱਸਣ ਲਈ, ਉਹ ਭਾਸ਼ਣ ਵੀ ਹਿੰਦੀ ਦੇ ਵਿੱਚ ਹੈ ਤਾਂ ਕਿ ਸਾਰੇ ਦੇਸ਼ ਨੂੰ ਪਤਾ ਲੱਗੇ ਵੀ ਅਸੀਂ, ਹਾਂ, ਉਹ ਉਦੋਂ ਅੱਗੇ ਇਲੈਕਸ਼ਨਾਂ ਸੀਗੀਆਂ ਜਦੋਂ ਵਿਜੇ ਸਿੰਗਲਾ ਜੀ ਨੂੰ ਫੜਿਆ, ਉਦੋਂ ਬਾਅਦ ਗੁਜਰਾਤ ਦੀਆਂ ਇਲੈਕਸ਼ਨਾਂ ਸੀ, ਉਦੋਂ ਬਾਅਦ ਹਿਮਾਚਲ ਦੀਆਂ ਇਲੈਕਸ਼ਨਾਂ ਸੀ, ਦਿੱਲੀ MCD ਦੀਆਂ ਇਲੈਕਸ਼ਨਾਂ ਸੀ, ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਸੀ।
ਜੀ। ਜੀ। ਹੋਰਾਂ ਸੂਬਿਆਂ ਵਿੱਚ ਚੋਣਾਂ ਸੀਗੀਆਂ ਜੀ, ਗੁਜਰਾਤ ਹੈ, ਦਿੱਲੀ ਹੈ
ਇਹਨਾਂ ਨੇ ਪੂਰੇ ਦੇਸ਼ ਦੇ ਵਿੱਚ ਉਸ ਦੀ ਇੱਕ ਵੇਵ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਦਾ ਇੱਕ ਮੰਤਰੀ ਟੰਗਤਾ ਕਰਪਸ਼ਨ ਕਰਕੇ, ਪਰ ਉਹ ਗਿਆ ਕਿੱਥੇ ਹੁਣ ਸਾਰਾ ਕੁਛ?
ਜੀ।
1 ਕਰੋੜ 16 ਲੱਖ ਦੀ ਕਰਪਸ਼ਨ ਦਾ ਉਹ ਕੇਸ ਸੀਗਾ, 58 ਕਰੋੜ ਦਾ ਜਿਹੜਾ ਦੱਸਿਆ ਸੀਗਾ, 58 ਕਰੋੜ ਦਾ ਟੈਂਡਰ ਸੀਗਾ, ਜਿਹਦੇ ਵਿੱਚ 2% ਕਰਪਸ਼ਨ ਮੰਗੀ ਸੀ, ਰਿਸ਼ਵਤ ਮੰਗੀ ਗਈ ਸੀ, ਜਿਹੜਾ ਰਜਿੰਦਰ ਸਿੰਘ ਦਾ ਬਿਆਨ ਹੈ।
ਜੀ। ਟੈਂਡਰ ਸੀਗਾ ਜੀ।
ਔਰ ਉਹਨੇ ਕਿਹਾ ਸੀ 5 ਲੱਖ ਰੁਪਈਆ ਜਿਹੜਾ ਦਿੰਦੇ ਦੀ ਮੇਰੇ ਕੋਲ ਆਡੀਓ ਹੈਗੀ ਹੈ।
ਹੂੰ
ਕਿੱਥੇ ਆ ਉਹ? ਬੁਲਾਓ ਰਜਿੰਦਰ ਸਿੰਘ ਨੂੰ, ਟੰਗੋ ਉਹਨੂੰ ਹੁਣ।
ਹੂੰ
ਪਰ ਗੱਲ ਤਾਂ ਉਹੀ ਹੈ ਨਾ ਵੀ ਤੁਸੀਂ ਮੋਹਰਾ ਬਣਾ ਰੱਖਿਆ, ਤੁਹਾਡੀ ਸਰਕਾਰ ਹੈ, ਤੁਹਾਡੀ ਪੁਲਿਸ ਹੈ, ਤੁਸੀਂ ਕਲੀਨ ਚਿੱਟਾਂ ਦੇਣੀਆਂ ਨੇ, ਤੁਸੀਂ ਉਹਨੂੰ ਬੰਦੇ ਨੂੰ ਜਿਹੜਾ ਹੈਗਾ ਰਿਸ਼ਵਤ ਦੇ ਵਿੱਚ ਫਸਾਉਣਾ। ਹੁਣ ਇਹ ਤਾਂ ਭਗਵੰਤ ਮਾਨ ਜੀ ਦੱਸ ਸਕਦੇ ਆ ਵੀ ਅਸੀਂ ਵਿਜੇ ਸਿੰਗਲਾ ਨਾਲ ਸੈਟਿੰਗ ਕੀਤੀ ਹੈ ਕੋਈ, ਸਾਡੀ ਪੁਲਿਸ ਨੇ ਸੈਟਿੰਗ ਕੀਤੀ ਹੈ, ਜਾਂ ਅਸੀਂ ਝੂਠ ਬੋਲਿਆ ਸੀ। ਜੇ ਝੂਠ ਬੋਲਿਆ ਸੀ ਤਾਂ ਵੀ ਭਗਵੰਤ ਮਾਨ ਜੀ ਨੂੰ ਕਲੀਅਰ ਕਰਨਾ ਚਾਹੀਦਾ।
ਅੱਛਾ, ਹੁਣ ਸਵਾਲ ਇੱਕ ਹੋਰ ਹੈ ਕਿ ਜਿਹੜਾ ਮੰਦਭਾਗੀ ਘਟਨਾ ਵਾਪਰਦੀ ਹੈ ਤਰਨਤਾਰਨ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਸਵਰਗ ਸੁਧਾਰ ਜਾਂਦੇ ਆ, ਹੁਣ ਇਹ ਵੀ ਇੱਕ ਉੱਥੇ ਵੀ ਇੱਕ ਜਿਮਨੀ ਚੋਣ ਆਉਣੀ ਹੈ, ਕੀ ਲੱਗਦਾ ਕਿ ਉਸ ਚੋਣ ਤੋਂ ਪਹਿਲਾਂ ਵੀ ਕੋਈ ਹੋਰ ਇੱਕ ਦੋ ਵਿਧਾਇਕ ਜਾਂ ਮੰਤਰੀ ਟੰਗੇ ਜਾ ਸਕਦੇ ਇਸੇ ਤਰੀਕੇ ਨਾਲ?
ਨਹੀਂ, ਦੇਖੋ, ਕਸ਼ਮੀਰ ਸਿੰਘ ਜੀ ਦੀ ਜਿਹੜੀ ਹੈਗੀ ਹੈ ਮੌਤ ਹੋਈ ਹੈ, ਉਹ ਬੜਾ ਮਾੜਾ ਮੰਦਭਾਗਾ ਹੋਇਆ, ਇਹਦੇ ਤਾਂ ਨਹੀਂ ਹੋਣਾ ਚਾਹੀਦਾ ਸੀਗਾ।
ਜੀ
ਪਰ ਤੁਹਾਡੀ ਗੱਲ ਬਾਈ ਇਲੈਕਸ਼ਨ ਦੀ ਹੈ, ਬਈ ਇਹਨਾਂ ਦਾ ਡਰਾਮਿਆਂ ਦੀ ਆਦਤ ਪਈ ਹੋਈ ਹੈ ਅਤੇ 2025 ਦੇ ਅਖੀਰ ਦੇ ਵਿੱਚ ਜਿਹੜੇ ਹੈਗੇ ਇਲੈਕਸ਼ਨ ਨੇਗੇ ਬਿਹਾਰ ਦੇ, ਮੈਨੂੰ ਲੱਗਦਾ ਕਿ ਉਸ ਟਾਈਮ ਹੀ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਆਉਣੀ ਆ ਅਤੇ ਉਸ ਟਾਈਮ ਹੀ ਸ਼ਾਇਦ ਇਹ ਡਰਾਮਾ ਹੋ ਸਕਦਾ ਹੋਰ ਕਰ ਲੈਣ, ਕਿਉਂਕਿ ਇਹਨਾਂ ਦਾ ਕੋਈ ਦੀਨਮਾਨ ਨਹੀਂ।
ਜੀ
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਹੈਗਾ ਵੀ ਜਿਹੜੇ ਬੰਦੇ ਨਾਲ ਇਹਨਾਂ ਦੀ ਸੈਟਿੰਗ ਹੈਗੀ ਆਪਦੀ, ਉਹ ਤਾਂ ਕੁਛ ਮਰਜ਼ੀ।
ਜੀ
ਤੁਸੀਂ ਦੇਖੋ ਵੀ ਇਹਨਾਂ ਦੇ ਜਿਹੜੇ ਆ ਪਟਿਆਲੇ ਦੇ ਵਿੱਚ ਜਿਹੜੇ ਹੈਗੇ ਆ ਜਾਣਕਾਰ ਇਹਨਾਂ ਦੇ MLA ਹੈਗੇ ਆ ਅਤੇ ਜਿਹੜੇ ਬੜੇ ਬਦਨਾਮ ਨੇਗੇ, ਉਹਨਾਂ ਨੇ ਨਿਰੀਆਂ ਪ੍ਰਾਪਰਟੀਆਂ ਬਣਾ ਰਹੀਆਂ, ਮੈਰਿਜ ਪੈਲੇਸ ਬਣਾਈ ਜਾਂਦੇ ਨੇ, ਉਹਨਾਂ ਨੇ ਅਰਬਾਂ ਰੁਪਏ ਦੀ ਪ੍ਰਾਪਰਟੀ ਖਰੀਦ ਲਈ, ਮਾਈਨਿੰਗ ਚੱਲਦੀ ਪਈ ਆ ਲਗਾਤਾਰ।
ਜੀ
ਮੈਂ ਮਾਈਨਿੰਗ ਉੱਥੇ ਐਕਸਪੋਜ਼ ਕੀਤੀ ਸੀਗੀ ਛੱਤਬੀੜ ਦੇ ਕੋਲੇ, ਉੱਥੇ ਰੋਜ਼ 2 ਕਰੋੜ ਦੀ ਮਾਈਨਿੰਗ ਹੁੰਦੀ ਹੈ ਅਤੇ ਉਹ ਇਹਨਾਂ ਨੇ ਨਹੀਂ ਫੜਿਆ ਕਿਉਂਕਿ ਉਹਦੇ ਨਾਲ ਸੈਟਿੰਗ ਹੈ, ਉੱਥੋਂ ਹਿੱਸੇ ਆਉਂਦੇ ਨੇਗੇ ਇਹਨਾਂ ਨੂੰ।
ਜੀ
ਪਰ ਜਿਹੜੇ ਬੰਦੇ ਨਾਲ ਸੈਟਿੰਗ ਨਹੀਂ ਹੈਗੀ ਜਾਂ ਜਿਹੜੇ ਬੰਦੇ ਨੂੰ ਇੱਦਾਂ ਟੰਗਣਾ ਇੱਕ ਲੱਭ ਲੈਂਦੇ ਆ, ਉਹਨੂੰ ਟੰਗ ਕੇ, ਹੁਣ ਜਿੱਦਾਂ ਰਮਨ ਅਰੋੜੇ ਦੀ ਗੱਲ ਹੈ, ਹੁਣ ਰਮਨ ਅਰੋੜਾ ਕਿੰਨੇ ਟਾਈਮ ਤੋਂ ਲੱਗਿਆ ਹੋਇਆ ਸੀਗਾ, ਪਰ ਗੱਲ ਉਹੀ ਹੈ ਵੀ ਹੁਣ ਅੱਗੇ ਇਲੈਕਸ਼ਨ ਆ ਗਈ ਸੀ, ਉਹ ਟੰਗਤਾ।
ਜੀ
ਹੁਣ ਉਹੀ ਹੈ ਵੀ ਤੁਹਾਡਾ ਅੱਗੇ ਜੇ ਕੋਈ ਇਹ ਹੋਰ ਇਲੈਕਸ਼ਨ ਆਉਂਦੀ ਹੈਗੀ ਤਰਨ ਤਾਰਨ ਦੀ, ਤਾਂ ਚਲੋ ਆਈ ਗਈ ਹੁਣ ਅਨਫੋਰਚੂਨੇਟਲੀ ਡੈਥ ਹੋ ਗਈ ਐਮਐਲਏ ਸਾਹਿਬ ਦੀ, ਤੇ ਉੱਥੇ ਵੀ ਇਹਨਾਂ ਨੇ ਡਰਾਮਾ ਇਹੀ ਕਰਨਾ।
ਜੀ
ਗੱਲ ਇਹੀ ਹੈ ਵੀ ਮੇਨ ਗੱਲ ਮੁੱਖ ਮੰਤਰੀ ਸਾਹਿਬ ਦੀ ਹੈ ਵੀ ਤੁਹਾਡੇ ਬਿਆਨਾਂ ਦਾ ਕੀ ਹੈ, ਤੁਹਾਡੀ ਜ਼ਬਾਨ ਦੀ ਕੀ ਵੈਲਿਊ ਹੈ? ਕੋਈ ਵੈਲਿਊ ਨਹੀਂ ਰਹੀ ਨਾ। ਤੁਹਾਡੇ ਬਿਆਨਾਂ ਦਾ, ਤੁਹਾਡੀ ਜ਼ਬਾਨ ਦੀ ਕੀ ਵੈਲਿਊ ਹੈ? ਤੁਹਾਡੇ ਇਹ ਕਹੇ ਦੀ ਕੀ ਵੈਲਿਊ ਹੈ ਕਿ ਮੈਂ ਸਬੂਤ ਦੇਤੇ ਸੀਗੇ, ਵਿਜੇ ਸਿੰਗਲਾ ਖੁਦ ਕਬੂਲ ਕੀਤਾ, ਮੈਂ ਖੁਦ ਪੁਲਿਸ ਨੂੰ ਸਬੂਤ ਦਿੱਤੇ ਹੈ, ਅਸੀਂ ਰਿਕਾਰਡਿੰਗਾਂ ਕੀਤੀਆਂ ਨੇ, ਕਿੱਧਰ ਗਏ ਉਹ? ਲੋਕ ਇੰਨੇ ਮੂਰਖ ਨਹੀਂ ਹੈਗੇ। ਠੀਕ ਹੈ, ਸਾਡੇ ਲੋਕਾਂ ਦੀ ਯਾਦਦਾਸ਼ਤ ਘੱਟ ਹੈਗੀ, ਲੋਕ ਗੱਲਾਂ ਸੁਣ ਕੇ ਭੁੱਲ ਜਾਂਦੇ ਨੇਗੇ, ਲੋਕਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਕਰਦੇ ਕੀ ਨੇਗੇ, ਲੋਕ ਭੁੱਲ ਜਾਂਦੇ ਆ, ਪਰ ਇੰਨੇ ਮੂਰਖ ਨਹੀਂ ਕਿ ਲੋਕ ਇਹ ਵੀ ਭੁੱਲ ਜਾਣ ਕਿ ਵਿਜੇ ਸਿੰਗਲਾ ਦੇ ਨਾਲ ਤੁਸੀਂ ਕੀ ਕੀਤਾ। ਤੇ ਲੋਕ ਮੈਂ ਸਮਝਦਾ ਕਿ ਅੱਗੇ ਸਵਾਲ ਇਹਨਾਂ ਤੋਂ ਪੁੱਛਣਗੇ।
ਜੀ, ਬਹੁਤ ਬਹੁਤ ਧੰਨਵਾਦ ਬਾਈ।
Thank you ਜੀ, thank you.
ਤਾਂ ਗੱਲਬਾਤ ਕੀਤੀ ਮਾਨਿਕ ਗੋਇਲ ਦੇ ਨਾਲ, ਉਹਨਾਂ ਨੇ ਕਈ ਸਵਾਲ ਉਠਾਏ ਨੇ, ਉਹ ਤੁਸੀਂ ਸਾਰੇ ਸੁਣੇ ਆ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਕਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੈਮਰੇ ਅੱਗੇ ਆਉਣਗੇ ਤੇ ਕਹਿਣਗੇ ਕਿ ਜਿਹੜੇ ਮੈਂ ਆਰੋਪ ਲਾਏ ਸੀਗੇ, ਜਿਹੜੇ ਮੈਂ ਸਬੂਤ ਕਹੇ ਸੀ, ਉਹ ਸਭ ਕੁਝ ਝੂਠ ਸੀਗਾ, ਇਸੇ ਕਰਕੇ ਹੁਣ ਅਸੀਂ ਜਿਹੜੀ ਕਲੀਨ ਚਿੱਟ ਆ ਉਹ ਦੇ ਦਿੱਤੀ ਹੈ। ਤਾਂ ਉਸ ਸਮੇਂ ਦੀ ਉਡੀਕ ਰਹੇਗੀ ਕਦ ਮੁੱਖ ਮੰਤਰੀ ਜਾਂ ਅਰਵਿੰਦ ਕੇਜਰੀਵਾਲ ਮੀਡੀਆ ਸਾਹਮਣੇ ਆਉਂਦੇ ਆ ਤੇ ਇਹ ਬਿਆਨ ਦਿੰਦੇ ਆ ਕਿ ਸਾਡੇ ਤੋਂ ਉਦੋਂ ਗਲਤੀ ਹੋ ਗਈ ਸੀ। ਤਦ ਤੱਕ ਤੇ ਦੇਖਦੇ lok ਆਵਾਜ਼ ਟੀਵੀ, ਧੰਨਵਾਦ।